ਇੱਕ ਵਾਰੀ ਨਾ ਇੱਕੋ ਫਕੀਰ ਮਾਂਗਤੋ ਫਿਰਤੋ ਤੋ, ਝੋਲੀ ਔਰ ਗਲੇ ਮੇਂ ਟੰਗੀ ਹੋਈ, ਤੇ ਉਹ ਮਾਂਗਤੋ ਫਿਰਾ, ਮਾਂਗਤੋ ਮਾਂਗਤੋ ਇੱਕ ਰਾਜਾ ਰੇ ਦਰਬਾਰੇ ਪਰ ਚਲੇ ਗਇਓ। ਰਾਜਾ ਰੇ ਦਰਬਾਰੇ ਪਰ ਚਲੇ ਗਇਓ ਤੇ ਉੱਥੇ ਫਿਰ ਕਾਈ ਨਾ ਕਾਈ ਮਿਲ ਜੀ ਆ। ਰਾਜਾ ਮਜ਼ਾਕ ਕੇ ਤੌਰ ਗੇਲੇ, ਰਾਜਾ ਕਹੀਂ ਮਜ਼ਾਕ ਕੇ ਤੌਰ ਚੁੱਕ ਕੇ ਨਾ ਉਹਰੇ ਘੋੜੇ ਲਿੱਦ ਪੜੀ ਥੀ, ਉਹਰੇ ਝੋਲਾ ਮੇਂ ਘਾਲ ਦੰਨੀ। ਤੇ ਫਕੀਰ ਲੈ ਗਇਓ ਜਾ ਕੇ ਆਪਣੇ ਉੱਤਾ ਡੇਰੇ ਪਰ ਲਿੱਦ ਰੱਖ ਦੰਨੀ। ਤੇ ਦਾਨ ਦਿਨੋ ਵਧਾ, ਘਟਦੋ ਕੋਨੀ ਆ। ਦਾਨ ਜੋ ਵੀ ਆਪਾਂ ਚੀਜ਼ ਦੇ ਰਹੇ ਆ ਨਾ, ਉਹ ਵਧਣੀ ਵਧਣੀ ਆ। ਫਕੀਰ ਆਪਣੀ ਕੁਟੀਆ ਕਨੇ ਧਰ ਦਨੋ, ਲਿੱਦ ਵਧਣੀ ਸ਼ੁਰੂ ਹੋ ਗਈ। ਰਾਜਾ ਰੋ ਮੇਂ ਗੇੜਾ ਲੱਗੋ, ਰਾਜਾ ਦੇਖਿਓ ਵੀ ਫਕੀਰੀ ਕਨੇ ਨਾ ਗਧਾ ਨਾ ਘੋੜੋ, ਇਰ ਵੀ ਇਨੀ ਲਿੱਦ ਕਿੱਥਾਂ ਤੇ ਆ ਗਈ? ਉਹ ਉਤਰ ਕੇ ਫਕੀਰੇ ਨੇ ਪੁੱਛਿਓ, ਕੋ ਬਾਬਾ ਤੇਰੇ ਵੀ ਨਾ ਗਧਾ ਨਾ ਘੋੜੋ, ਤੇਰੇ ਵੀ ਲਿੱਦ ਕਿੱਥਾਂ ਤੇ ਆਈ? ਤੇ ਫਕੀਰ ਕਵਾ, ਈ ਨਾ ਮੈਨੇ ਕੇ ਦਾਨ ਦਨੋ ਤੋ। ਜਦੋਂ ਮੈਨੇ ਦਾਨ ਦਨੋ ਤੋ, ਈ ਔਰ ਲਿੱਦ ਆ। अब ਰਾਜਾ ਨੇ ਪੁੱਛੋ, ਤੂੰ ਵੀ ਦਾਨ ਤੇ ਮੈਂ ਹੀ ਦਨੋ ਤੋ। ਤੇ ਵੀ ਬਾਬਾ, ਗਲਤੀ ਮਰੇ ਪੱਲੇ ਹੋ ਗਈ, ਮੈਂ ਮਜ਼ਾਕੇ ਮਜ਼ਾਕੇ ਮੇਂ ਤੈਨੂੰ ਲਿੱਦ ਦੇ ਬੈਠੋ, ਅਬੇ ਮੈਨੇ ਦੱਸ ਮੇਰੇ ਪੱਲੇ ਖਹਿੜੋ ਕਰਾ ਛੜਾਓ? ਉਹ ਕਵਾ, ਈ ਤੇ ਬੇਟਾ ਜਦੋਂ ਤੈਂ ਦਾਨ ਦਨੋ ਆ ਨਾ, ਈ ਤੇ ਤੂਨੇ ਖਾਣੋ ਪੜੀ ਆ। ਉਹ ਕਵਾ, ਨਹੀਂ ਬਾਬਾ, ਮਾਰੋ ਖਹਿੜੋ ਛੜਾ। ਉਹ ਕਵਾ, ਸੁਣ ਮਾਰ ਗੱਲ ਫਿਰ, ਜੇ ਤੈਂ ਆਪਣੋ ਖਹਿੜੋ ਛੜਾਵਣੋ ਨਾ, ਮਾਰੀ ਗੱਲੇ ਨੇ ਮੰਨ ਲਈ। ਉਹ ਕਵਾ, ਠੀਕ ਆ। ਕਵਾ, ਤੂੰ ਇੱਕੋ ਰੱਥ ਲੈ, ਦੁਈ ਰੰਗਦਾਰ ਬੋਤਲਾਂ ਲੈ ਲਾ, ਤੇ ਗਿੱਲੇ ਦੁਈ ਜਨਾਨੀ ਬਿਠਾਰ ਲਾ ਆਪਣੇ, ਤੇ ਬਜ਼ਾਰੇ ਮਾਨੇ ਲੰਘਣੋ ਆ ਤੈਂ, ਲੋਕੀ ਤੈਨੇ ਮਾੜੋ ਚੰਗੋ ਕਹੀਏ, ਤੇ ਸ਼ਾਮੇ ਨੇ ਮਰ ਪੀ ਆ ਜਾਏ। ਉਹ ਰਾਜਾ ਉਰੇ ਕਿੱਦੋ, ਰੱਥ ਲਿੱਤੋ, ਰੰਗਦਾਰ ਬੋਤਲਾਂ ਲੈ ਕੇ ਤੇ ਦੁਈ ਪਿਓ ਤਵੈਫਾਂ ਬਿਠਾਰ ਬੈਠੋ। ਜਿੱਦੇ ਬਜ਼ਾਰੇ ਮਾਨੇ ਲੰਘਿਓ ਤੇ ਲੋਕੋਂ ਉਹਨੇ ਮਾੜੋ ਕਹਿਣਾ ਸ਼ੁਰੂ ਕਰ ਦੇਣਾ। ਕਵਾ, ਈ ਰਾਜਾ ਅੱਬੇ ਕਤੱਤੀ ਕਰੀ ਆਈ, ਗਲਤ ਕੰਮ ਕਰੀ ਆਈ, ਪਾਗਲ ਹੋ ਗਇਓ। ਲੋਕੋਂ ਉਹਦੀ ਚੁਗਲੀ ਕਰਨੀ ਸ਼ੁਰੂ ਕਰ ਦੇਣੀ। ਸ਼ਾਮੇ ਨੇ ਜਿਹਦੇ ਰਾਜਾ ਫਕੀਰ ਦੀ ਕੁਟੀਆ ਕਨੇ ਗਿਓ, ਜਾ ਕੇ ਦੇਖਿਓ ਤਾਂ ਲਿੱਦ ਹੀ ਕੋਈ ਨਾ। ਜਿੱਦੇ ਲਿੱਦ ਕੋਈ ਨਾ, ਤਾਂ ਰਾਜਾ ਕਿਹੋ ਵੀ ਬਾਬਾ ਲਿੱਦ ਕਿਵੇਂ ਚਲੀ ਗਈ? ਉਹ ਕਹੋ ਲਿੱਦ ਚਲੀ ਗਈ ਉਹਨਾਂ ਜਿਨੋਂ ਤਾਰੀ ਚੁਗਲੀ ਕੀਤੀ ਥੀ। ਤਾਰੋ ਜਿਨੋਂ ਪਾਪ ਤੋ, ਉਹ ਲੋਕੋਂ ਪਰ ਵੰਡੇ ਗਇਓ, ਜਿਨੋਂ ਚੁਗਲੀ ਕਰੇ ਰਹੇ। ਸਾਧ ਸੰਗਤ ਜੀ, ਕਈ ਵਾਰੀ ਨਾ ਆਪਾਂ ਸੋਚੀ ਜਾਵਾਂ ਵੀ ਮਾਰੀ ਚੁਗਲੀ ਕਰੇ ਰੋ ਬੰਦਾ, ਇਮਨੇ ਮਾੜੋ ਚੰਗੋ ਕਹਿ ਰੋ, ਨੋ ਨਾ ਸੋਚੋ, ਨੋ ਸੋਚੋ ਵੀ ਉਹ ਤਾਰੇ ਪਾਪ ਤਾਰੇ ਰਹੇ ਹੋ। ਤੇ ਵੀ ਬਹੁਤ ਵਧੀਆ, ਤੁਹਾਨੂੰ ਪਾਪ ਤਾਰੇ ਵਾਲਾ ਤੁਹਾਨੂੰ ਵਜਨ ਘਟਾਇਆ, ਤੁਹਾਨੂੰ ਮਿਲੇ ਹੋਏ ਹੋ ਆ। ਚੁਗਲੀ ਵਾਲੇ ਦਾ ਗੁੱਸਾ ਨਾ ਕਰੇ ਕਰੋ, ਉਹ ਜਦੋਂ ਆਪਣਾ ਕੋਈ ਮਾੜਾ ਮੋਟੋ ਹੋਵਾ, ਪਾਪ ਬੰਦਾ ਵੰਡੇ ਜਾਵਾ ਆ, ਬਾਕੀ ਜਾਇਦਾਦ ਦੀ।